ਹਾਂਜੀ, ਦਿਨ 2 ਹੋ ਗਿਆ ਸਟਾਰਟ। ਭਾਈ ਦਇਆ ਸਿੰਘ ਯਾਤਰੀ ਨਿਵਾਸ 'ਚ ਕਮਰਾ ਲੈਣ ਤੋਂ ਬਾਅਦ ਅਸੀਂ ਆ ਗਏ ਹਾਂ ਸੱਚਖੰਡ ਸਾਹਿਬ ਵੱਲ। ਸਵੇਰੇ 5 ਕੁ ਵਜੇ ਦਾ ਟਾਈਮ ਹੋਇਆ ਆ ਅਤੇ ਗਰਮੀ ਹੋਣ ਕਰਕੇ ਸੰਗਤ ਸਵੇਰੇ ਸਵੇਰੇ ਮੱਥਾ ਟੇਕਣ ਜ਼ਿਆਦਾ ਆਉਂਦੀ ਹੈ ਅਤੇ ਸ਼ਾਮ ਨੂੰ ਮੁੜ ਕੇ ਜ਼ਿਆਦਾ ਆਉਂਦੀ ਹੈ। ਮੱਥਾ ਟੇਕ ਕੇ ਫਿਰ ਆਪਾਂ ਚਾਹ ਦਾ ਲੰਗਰ ਛਕਿਆ ਅਤੇ ਵਾਪਸ ਕਮਰਿਆਂ 'ਚ ਚਲੇ ਗਏ। ਫਿਰ ਮੁੜ ਕੇ ਅਸੀਂ ਦਿਨ ਚੜ੍ਹੇ ਦੁਬਾਰਾ ਵਾਪਸ ਆਏ ਹਾਂ। ਦੁਪਹਿਰ 10 ਮਾਰਚ, ਦੁਪਹਿਰ 12, 12:30 ਦਾ ਟਾਈਮ ਹੋ ਗਿਆ ਜੀ। ਸੰਗਤ ਦੁਪਹਿਰ ਨੂੰ ਵੀ ਕਾਫੀ ਆ ਰਹੀ ਹੈ ਕਿਉਂਕਿ ਅੱਜ ਦਾ ਦਿਨ ਥੋੜ੍ਹਾ ਠੰਡਾ ਲੱਗ ਗਿਆ ਹੈ। ਗਰਮੀ ਫੇਰ ਵੀ ਕਾਫੀ ਹੈ ਪੰਜਾਬ ਦੇ ਮੁਕਾਬਲੇ, ਇੱਥੇ ਨਾਲੋਂ ਜ਼ਿਆਦਾ ਹੈ ਇੱਥੇ।
ਆ ਸੱਚਖੰਡ ਦਾ ਗੇਟ ਨੰਬਰ 2 ਆ। ਲੰਗਰ ਛਕਣ ਤੋਂ ਬਾਅਦ, ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲੇ ਵਾਪਸ ਸਰਾਂ 'ਚ। ਗਰਮੀ ਬਹੁਤ ਆ। ਸ਼ਾਮ ਨੂੰ ਵਾਪਸ ਗੁਰਦੁਆਰਿਆਂ ਦੇ ਮੱਥਾ ਟੇਕਣ ਜਾਵਾਂਗੇ।
ਸ਼ਾਮ 5 ਵਜੇ ਦਾ ਸਮਾਂ ਹੋ ਗਿਆ। ਅਸੀਂ ਤਿਆਰੀ ਕਰ ਰਹੇ ਹਾਂ ਲੋਕਲ ਗੁਰਦੁਆਰੇ ਜਾਣ ਦੀ। ਅਸੀਂ ਖੜ੍ਹੇ ਹਾਂ ਬਾਹਰ ਭਾਈ ਦਇਆ ਸਿੰਘ ਯਾਤਰੀ ਨਿਵਾਸ ਦੇ ਬਾਹਰ, ਦੇਖਣ ਜਾਂਦੇ ਲੋਕਲ ਗੁਰਦੁਆਰੇ।
ਸ਼ਾਮ ਦਾ 5 ਵਜੇ ਦਾ ਸਮਾਂ ਆ ਕਹਿੰਦੇ। ਹੁਣ ਠੰਡ ਪੈ ਗਈ, ਮੌਸਮ ਹੋ ਗਿਆ ਠੰਡਾ। ਹੁਣ ਚੱਲੀਏ ਬਾਜ਼ਾਰ ਵੱਲ ਨੂੰ ਘੁੰਮਣ ਤੇ ਲੋਕਲ ਗੁਰਦੁਆਰੇ ਦੇਖਣ, ਹੈ ਨਾ। ਆਪਾਂ ਹੈਗਾ ਗੋਦਾਵਰੀ ਨਦੀ ਦੇ ਕੰਢੇ। ਆਹ ਗੁਰਦੁਆਰਾ ਹੈਗਾ ਨਗੀਨਾ ਘਾਟ ਤੇ ਆ ਬਹੁਤ ਸੋਹਣਾ ਬਣਾਏ ਆ ਸ਼ਾਮ ਨੂੰ ਘੁੰਮਣ ਫਿਰਨ ਲਈ। ਇੱਧਰ ਲੇਜ਼ਰ ਸ਼ੋਅ ਹੁੰਦਾ, ਪਤਾ ਨਹੀਂ ਇੱਥੇ ਹੁੰਦਾ ਜਾਂ ਉਹ ਪਤਾ ਕਰਦੇ ਆ ਜਾ ਕੇ। ਪਾਣੀ ਰੋਕਿਆ ਸਾਹਮਣੇ ਬੰਨ੍ਹ ਮਾਰ ਕੇ, ਕਿਉਂਕਿ ਇੱਥੇ ਸੋਹਣਾ ਲੱਗਦਾ, ਨਹੀਂ ਤਾਂ ਨਦੀ 'ਚ ਪਾਣੀ ਬਹੁਤ ਘੱਟ ਰਹਿ ਗਿਆ ਸੀ ਜੋ ਪਿਛਲੇ ਕੁਝ ਸਾਲਾਂ 'ਚ ਆਇਆ ਸੀ। ਬੰਨ੍ਹ ਬਣਾ ਕੇ ਰੋਕਿਆ ਹੋਇਆ, ਵਧੀਆ ਦੇਖ ਲੱਗਦੀ।
ਆ ਮੂਹਰੇ ਤੁਸੀਂ ਦੇਖ ਰਹੇ ਆ ਨਾਰੀਅਲ। ਜਦੋਂ ਆਪਾਂ ਉੱਤਰ ਭਾਰਤ ਦੇ ਸੂਬਿਆਂ 'ਚ ਘੁੰਮਦੇ ਹਾਂ ਨਾ, ਇੱਥੇ ਨਾਰੀਅਲ ਪਾਣੀ ਇਹਨਾਂ ਦਾ ਲੋਕਲ ਫੂਡ ਹੁੰਦਾ। ਨਾਰੀਅਲ ਮਤਲਬ ਇਹਨਾਂ ਦਾ ਲੋਕਲ ਖਾਣੇ 'ਚ ਆ। ਇਹ ਸਮੁੰਦਰ ਦੇ ਨਾਲ ਲੱਗਦੀਆਂ ਸਟੇਟਾਂ ਆ ਉੱਤਰ ਦੀਆਂ ਜ਼ਿਆਦਾਤਰ ਸਾਰੀਆਂ ਸਟੇਟਾਂ। ਸਾਹਮਣੇ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਆ, ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਬੰਦਾ ਘਾਟ ਸਾਹਿਬ। ਇੱਥੇ ਹੀ ਗੁਰੂ ਗੋਬਿੰਦ ਸਿੰਘ ਨੇ ਭਾਈ ਮਾਧੋ ਦਾਸ ਨੂੰ ਬੰਦਾ ਸਿੰਘ ਬਹਾਦਰ ਬਣਾਇਆ ਸੀ। ਇਹ ਵੀ ਗੋਦਾਵਰੀ ਨਦੀ ਦੇ ਕੰਢੇ 'ਤੇ ਗੁਰਦੁਆਰਾ ਸਾਹਿਬ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਧਰ ਜੀ ਪਿਤਾ ਪੰਥ ਦੇ ਵਾਲੀ ਅੰਮ੍ਰਿਤ ਕੇ ਦਾਤੇ, ਸ਼ਮਸ਼ੇਰ ਬਹਾਦਰ ਜੀ ਸਹਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਆਪ
ਲੋਕਲ ਗੁਰਦੁਆਰੇ ਦੇਖ ਕੇ ਅਰਦਾਸ 'ਚ ਹਾਜ਼ਰੀ ਲਵਾਈ, ਰਹਿਰਾਸ ਸਾਹਿਬ ਦਾ ਪਾਠ ਸੁਣਿਆ, ਲੰਗਰ ਛਕ ਕੇ ਵਾਪਸ ਬਾਜ਼ਾਰ ਵੱਲ ਨੂੰ ਆ ਗਏ। ਕਾਫੀ ਰੌਣਕ ਹੁੰਦੀ ਹੈ ਇੱਥੇ ਦੇ ਲੋਕਲ ਬਾਜ਼ਾਰ 'ਚ। ਇੱਥੇ ਹੁਣ ਆਪਾਂ ਅੱਜ ਦੀ ਵੀਡੀਓ ਦਾ ਅੰਤ ਕਰਦੇ ਹਾਂ, ਬਾਕੀ ਮਿਲਦੇ ਤੁਹਾਨੂੰ ਹੁਣ ਸਵੇਰ ਦੇ ਲੋਕਲ ਗੁਰਦੁਆਰੇ ਦੇਖਣ ਜਾਵਾਂਗੇ।
ਦੂਜੇ ਦਿਨ ਦਾ ਸਵੇਰਾ ਚੜ੍ਹ ਗਿਆ, ਸਾਝਰੇ ਮੱਥਾ ਟੇਕਣ ਆਏ ਆ। ਅੱਜ ਲੋਕਲ ਗੁਰਦੁਆਰੇ ਦਰਸ਼ਨ ਕਰਨ ਜਾਣੇ ਆ, ਤੇ ਉਸ ਤੋਂ ਪਹਿਲਾਂ ਮੱਥਾ ਟੇਕ ਲਈਏ ਤੇ ਮੱਥਾ ਟੇਕ ਕੇ ਲੰਗਰ ਛਕਦੇ ਆ।
ਮੱਥਾ ਟੇਕ ਕੇ ਵਾਪਸ ਆਪਾਂ ਗੱਡੀ 'ਚ ਬੈਠ ਗਏ ਹਾਂ। ਗੱਡੀ ਇੱਕ ਦਿਨ ਪਹਿਲਾਂ ਹੀ ਬੁੱਕ ਕਰ ਲਈ ਸੀ। ਇਹ ਗੱਡੀ ਆਪਾਂ ਨੂੰ ਨੰਦੇੜ ਸ਼ਹਿਰ ਦੇ ਆਲੇ ਦੁਆਲੇ ਦੇ ਲੋਕਲ ਗੁਰਦੁਆਰੇ ਦਿਖਾਊਗੀ। ਆਪਾਂ ਇਸ ਟਾਈਮ ਖੜ੍ਹੇ ਹਾਂ ਭਾਈ ਦਇਆ ਸਿੰਘ ਯਾਤਰੀ ਨਿਵਾਸ ਦੇ ਬਿਲਕੁਲ ਬਾਹਰ।
ਸ਼ਹਿਰ ਚੋਂ ਨਿਕਲਦੇ ਸਾਰ ਪਹਿਲਾ ਗੁਰਦੁਆਰਾ ਜਿਹੜਾ ਆਇਆ, ਉਹ ਹੈ ਗੁਰਦੁਆਰਾ ਬਾਬਾ ਦੀਪ ਸਿੰਘ। ਬਾਬਾ ਦੀਪ ਸਿੰਘ ਦੀ ਯਾਦ 'ਚ ਬਣਾਇਆ ਹੋਇਆ, ਸ਼ਹਿਰੋਂ ਬਾਹਰ ਹੈ ਗੁਰਦੁਆਰਾ ਸਾਹਿਬ। ਆਪਣੇ ਪੰਜਾਬ ਦੇ ਜਿੰਨੇ ਟਰੱਕ ਆ ਇੱਥੇ ਰੁਕੇ ਹੋਏ ਆ। ਅੱਗੇ ਬਾਬਾ ਨਿਧਾਨ ਸਿੰਘ ਗੁਰਦੁਆਰੇ ਵੱਲ ਰੁਕ ਜਾਂਦੇ ਸੀ, ਹੁਣ ਇੱਧਰ ਸ਼ਹਿਰੋਂ ਬਾਹਰ ਰੁਕ ਜਾਂਦੇ ਆ। ਚੱਲਦੇ ਅੰਦਰ ਮੱਥਾ ਟੇਕਣ। ਆਹ ਵੱਖ-ਵੱਖ ਸਟੇਟਾਂ ਤੋਂ ਆਈਆਂ ਗੱਡੀਆਂ, ਪੰਜਾਬ ਦੀਆਂ, ਪੰਜਾਬੀਆਂ ਦੀਆਂ ਗੱਡੀਆਂ ਇੱਥੇ ਰੁਕ ਕੇ ਸਟੇਅ ਕਰ ਲੈਂਦੀਆਂ ਰਾਤਾਂ ਨੂੰ। ਬਹੁਤ ਜਗ੍ਹਾ ਟਰੱਕ ਲਾਉਣ ਦੀ। ਕੰਪੈਨਾਂ ਵੀ ਆ ਜਾਂਦੀਆਂ ਇੱਥੇ ਸੇਵਾ, ਜਿਹੜੀਆਂ ਕੰਪੈਨਾਂ ਇੱਧਰ ਨੂੰ ਆਈਆਂ ਵਾਢੀਆਂ ਕਰਨ, ਉਹ ਇੱਥੇ ਰੁਕ ਜਾਂਦੀਆਂ ਇੱਕ ਦੋ ਦਿਨ। ਬਹੁਤ ਸੋਹਣੀ ਇਮਾਰਤ ਬਣੀ ਹੈ, ਉੱਪਰ ਜਹਾਜ਼ ਬਣਿਆ ਹੈ। ਬਹੁਤ ਸਾਰੇ ਕਮਰੇ ਬਣੇ ਹੋਏ ਰਿਹਾਇਸ਼ ਲਈ। ਚਲੋ ਚੱਲੀਏ ਅਗਲੇ ਗੁਰਦੁਆਰੇ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਚੰਦਨ ਸਾਹਿਬ। ਇਹਦੇ ਚੰਦਨ ਦੇ ਬੂਟੇ ਲੱਗੇ ਹੋਏ ਨੇ। ਇੱਥੇ ਇੱਕ ਪੀਂਘ ਵੀ ਪਈ ਹੋਈ ਝੂਟਣ ਨੂੰ। ਆ ਉੱਪਰ ਸਾਗਵਾਨ ਲੱਗਾ ਹੋਇਆ। ਇਹ ਗੁਰਦੁਆਰਾ ਸਾਹਿਬ ਹੈਗਾ ਗੁਰਦੁਆਰਾ ਨਾਨਕਸਰ ਸਾਹਿਬ। ਇਹ ਸਾਡਾ ਦੂਜਾ ਗੁਰਦੁਆਰਾ ਆ। ਦੂਜਾ ਵੈਸੇ ਉਹ ਬਣਦਾ ਜਿਹੜਾ ਚੰਦਨ ਸਾਹਿਬ ਆ, ਉਹ ਕੋਈ ਇਤਿਹਾਸਕ ਗੁਰਦੁਆਰਾ ਨਹੀਂ, ਉੱਦਾਂ ਹੀ। ਤੇ ਇਹ ਗੁਰਦੁਆਰਾ ਬਣ ਗਿਆ ਆਪਣਾ ਦੂਜਾ ਦਿਨ ਦਾ। ਗੁਰਦੁਆਰੇ ਦਾ ਸਾਹਿਬ ਦਾ ਨਾਂ ਹੈਗਾ ਨਾਨਕਸਰ ਸਾਹਿਬ। ਆਹ ਕੁਛ ਮੂਰਤੀਆਂ ਬਣਾਈਆਂ ਗਈਆਂ ਨੇ। ਉਹ ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਦੀ, ਉਹ ਮਹਾਰਾਜਾ ਰਣਜੀਤ ਸਿੰਘ ਦੀ, ਉਹ ਤਿਆਰ ਹੁੰਦੀ ਹਜੇ। ਆਹ ਗੁਰੂ ਨਾਨਕਸਰ ਸਾਹਿਬ ਜੀ ਜਿਹੜਾ ਗੁਰਦੁਆਰਾ ਸਾਹਿਬ ਦੇ ਥੱਲੇ ਆ ਸਰੋਵਰ ਆ ਤੇ ਆ ਤਪ ਸਥਾਨ।
ਮਹਾਰਾਸ਼ਟਰ ਦੇ ਨੰਦੇੜ ਸਾਈਡ ਨੂੰ ਜਿੱਧਰ ਇੱਧਰ ਪਾਣੀ ਦੀ ਬੜੀ ਕਮੀ ਹੈ। ਇੱਥੇ ਹਰੇਕ ਗੁਰਦੁਆਰਾ ਸਾਹਿਬ 'ਚ ਸਰੋਵਰ ਨਹੀਂ ਮਿਲਦੇ। ਇੱਥੇ ਗੁਰਦੁਆਰਾ, ਇਹ ਵਾਲੇ ਗੁਰਦੁਆਰਾ ਸਾਹਿਬ 'ਚ ਸਰੋਵਰ ਆ, ਜਾਂ ਆਪਾਂ ਨੂੰ ਬਿਦਰ 'ਚ ਮਿਲਣਾ ਨਾਨਕ ਝੀਰੇ ਸਰੋਵਰ ਆ। ਉਸ ਤੋਂ ਬਾਅਦ ਸਰੋਵਰ ਆਪਣੇ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਆ, ਉੱਥੇ ਵੀ ਸਰੋਵਰ ਹੈਗੇ ਆ। ਮਤਲਬ ਕਹਿਣ ਦਾ ਉੱਦਾਂ ਸਾਰਿਆਂ ਗੁਰਦੁਆਰਿਆਂ 'ਚ ਸਰੋਵਰ ਨਹੀਂ ਹੈਗੇ, ਪਾਣੀ ਦੀ ਕਮੀ ਬਹੁਤ ਹੈ ਇਸ ਸਾਈਡ।
ਗੁਰਦੁਆਰਾ ਰਤਨਗੜ੍ਹ ਸਾਹਿਬ, ਰਤਨਗੜ੍ਹ ਸਾਹਿਬ ਹੈ। ਗੁਰਦੁਆਰਾ ਰਤਨਗੜ੍ਹ ਸਾਹਿਬ ਦੀ ਨਵੀਂ ਬਣੀ ਹੋਈ ਇਮਾਰਤ। ਇੱਥੇ ਲੱਸੀ ਦਾ ਪ੍ਰਸ਼ਾਦ ਮਿਲਦਾ, ਮਿੱਠੀ ਲੱਸੀ ਦਾ। ਗੁਰਦੁਆਰਾ ਸੰਗਤ ਸਾਹਿਬ, ਇਹ ਨੰਦੇੜ ਸ਼ਹਿਰ ਦੇ ਵਿੱਚ ਹੀ ਪੈਂਦਾ ਹੈ ਦੂਜੇ ਪਾਸੇ। ਇੱਥੇ ਸੰਗਤਾਂ ਨੂੰ ਢਾਲ ਭਰ ਕੇ, ਸੰਗਤਾਂ ਨੂੰ ਨਹੀਂ, ਫੌਜਾਂ ਨੂੰ ਢਾਲ ਭਰ ਕੇ ਸੋਨੇ ਦੀਆਂ ਮੋਹਰਾਂ ਵੰਡੀਆਂ ਸੀ। ਢਾਲ ਹਜੇ ਵੀ ਇੱਥੇ ਹੀ ਆ।
ਫੌਜਾਂ ਵੀ ਦਿਖਾ ਦੇ ਮਾੜੀ ਜਿਹੀਆਂ ਘੁੰਟ ਰਹੀਆਂ।
ਹਾਂ ਹਾਂ, ਦਿਖਾ ਲਓ।
ਸਮੈਲ ਹੋ ਇੱਥੇ।
ਇਹ ਤਾਂ ਗੁਰੂ ਦੀਆਂ ਫੌਜਾਂ ਦੇਗ ਨੂੰ ਦੇਗ ਬਣਾ ਰਹੀਆਂ।
ਇਸ ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਸ਼ਿਕਾਰ ਘਾਟ ਅਤੇ ਇਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਬੇਮੁਖ ਹੋਏ ਸਿੰਘ ਦੀ ਸਟੋਰੀ ਆ। ਇਸ ਗੁਰਦੁਆਰੇ ਸਾਹਿਬ ਦਾ ਇਤਿਹਾਸ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਆ ਕੇ ਸ਼ਿਕਾਰ ਕਰਕੇ ਉਸ ਸਿੰਘ ਨੂੰ ਮੁਕਤੀ ਦਵਾਈ ਸੀਗੀ। ਅਤੇ ਇਹ ਹੈ ਗੁਰਦੁਆਰੇ ਦਾ ਨਾਮ ਹੈਗਾ ਸ਼ਿਕਾਰ ਘਾਟ ਸਾਹਿਬ। ਕਾਫੀ ਉੱਚਾ ਬਣਾ ਗੁਰਦੁਆਰਾ ਸਾਹਿਬ ਆ।
ਗੁਰਦੁਆਰਾ ਸ਼ਿਕਾਰ ਘਾਟ ਦੇ ਬਾਹਰ ਗਰਮੀ ਬਹੁਤ ਹੋ ਗਈ ਸੀ, ਮੱਥਾ ਟੇਕ ਕੇ ਆ ਕੇ ਰਸ, ਨਾਰੀਅਲ, ਚਾਹ ਪਕੌੜੇ ਦੀ ਸੰਗਤ ਛਕਣ ਲੱਗੇ ਹੋ। ਇੱਥੇ ਬਹਿ ਕੇ ਪੱਖੇ ਚੱਲਦੇ, ਠੰਡਾ, ਪਿੱਛੇ ਗੋਦਾਵਰੀ ਨਦੀ।
ਸ਼ਿਕਾਰ ਘਾਟ ਤੋਂ ਬਾਅਦ ਪਹੁੰਚੇ ਆਪਾਂ ਮਾਤਾ ਸਾਹਿਬ ਦੇਵਾਂ ਜੀ ਗੁਰਦੁਆਰਾ ਸਾਹਿਬ। ਇੱਥੇ ਮੱਥਾ ਟੇਕ ਕੇ ਇੱਥੇ ਲੰਗਰ ਵੀ ਛਕਾਂਗੇ। ਇੱਥੋਂ ਬਾਅਦ ਜਾਵਾਂਗੇ ਗੁਰਦੁਆਰਾ ਮਾਲ ਟੇਕਰੀ। ਗਰਮੀ ਬਹੁਤ ਹੈ। ਆਪਾਂ ਪਹੁੰਚੇ ਗੁਰਦੁਆਰਾ ਮਾਲ ਟੇਕਰੀ ਸਾਹਿਬ। ਗੁਰਦੁਆਰਾ ਮਾਲ ਟੇਕਰੀ ਸਾਹਿਬ।
ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ ਤੋਂ ਬਾਅਦ ਵਾਪਸ ਆ ਗਏ ਹਾਂ ਸੱਚਖੰਡ ਸਾਹਿਬ। ਸਰਾਂ 'ਚ ਥੋੜ੍ਹਾ ਜਿਹਾ ਰੈਸਟ ਕੀਤੀ ਅਤੇ ਵਾਪਸ ਬਾਹਰ ਨਿਕਲੇ ਹਾਂ ਅਤੇ ਹੁਣ ਅਸੀਂ ਚੱਲੇ ਹਾਂ ਦਰਸ਼ਨ ਕਰਨ ਗੁਰੂ ਸਾਹਿਬ ਦੇ ਘੋੜਿਆਂ ਦੇ, ਜਿੱਧਰ ਘੋੜੇ ਬੰਨੇ ਹੁੰਦੇ, ਤਬੇਲਾ ਕਹਿ ਦਿੰਦੇ ਆ। ਹੁਣ ਆਪਾਂ ਜਾਵਾਂਗੇ ਘੋੜੇ ਦੇਖਣ। ਘੋੜੇ ਬਹੁਤ ਦਰਸ਼ਨੀ ਹੁੰਦੇ ਇੱਥੇ ਦੇ, ਦੇਖਦੇ ਹਾਂ ਅੱਗੇ ਜਾ ਕੇ। ਹਾਂਜੀ, ਆ ਗਏ ਹਾਂ ਜੀ ਘੋੜੇ ਦੇਖਣ ਆਪਾਂ ਤਬੇਲੇ ਦੇ ਵਿੱਚ। ਇੱਥੇ ਆ ਕੇ ਦੇਖਿਆ ਬਕਾਇਦਾ ਮਤਲਬ ਪ੍ਰਸ਼ਾਦ ਵਗੈਰਾ ਚੜ੍ਹਦਾ ਹੈ, ਛੋਲਿਆਂ ਦਾ ਚੜ੍ਹਾਉਣਾ ਜਾਂ ਕਿਸ ਤਰ੍ਹਾਂ ਵੀ ਚੜ੍ਹਾਉਣਾ ਚੜ੍ਹਾ ਸਕਦੇ ਹਾਂ। ਅਤੇ ਪਹਿਲੇ ਹੀ ਜਿਹੜਾ ਸਾਹਮਣੇ ਘੋੜਾ ਆ, ਘੋੜੇ ਦਾ ਨਾਂ ਹੈ ਬਾਬਾ ਅਨਮੋਲ ਸਿੰਘ ਜੀ ਅਤੇ ਇਹ ਗੱਦੀ ਵਾਲਾ ਘੋੜਾ ਆ, ਜਿੱਥੇ ਮੇਨ ਗੱਦੀ ਹੁੰਦੀ ਆ ਨਗਰ ਕੀਰਤਨ, ਜਿਹੜਾ ਘੋੜਾ ਸਭ ਤੋਂ ਮੂਹਰੇ ਤੁਰਦਾ ਹੈ ਉਹ ਘੋੜਾ ਆ।
ਹਾਂ ਨਹੀਂ, ਮੈਂ ਨਗਰ ਕੀਰਤਨ ਨੂੰ ਆ ਘੋੜੇ ਤੇ ਮੂਹਰੇ ਰੱਖਦੇ ਆ ਨਾ, ਗੁਰੂ ਗੋਬਿੰਦ ਸਿੰਘ ਦੇ ਖਾਲੀ ਛੱਡ ਦਿੰਦੇ। ਗੱਦੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ ਆਇਆ, ਗੱਦੀ ਵਾਲਾ ਘੋੜਾ। ਉਹ ਪੰਜ ਪਿਆਰਿਆਂ ਵਾਲਾ ਹੋ ਗਿਆ ਜੀ। ਪਰਲੇ ਪਾਸੇ ਜਾਣ ਦਿੰਦੇ ਉੱਧਰ ਹੁਣ ਕਿਧਰੋਂ? ਪਹਿਲਾਂ ਆਹ ਦੇਖ ਜਾਂਦੇ ਆ। ਪਵਨ ਪੰਜ ਪਿਆਰਿਆਂ ਵਾਲਾ। ਆਹ ਘੋੜੇ ਦਾ ਨਾਮ ਹੈਗਾ ਯੋਧਾ। ਦਿਲ ਸ਼ੇਰ, ਨਿਹਾਲ, ਜੈ ਮੰਗਲ। ਆਹ ਸੋਹਣਾ ਆ ਬਾਬਾ, ਆਹ ਸੋਹਣਾ ਬਾਬਾ ਸਾਗਰ।
ਇੱਥੇ ਖਲੋ, ਇੱਥੇ ਖਲੋ, ਇੱਥੇ ਤੇ ਖਲੋ।
ਆਹ ਪਿਓਰ ਆ।
ਇਹ ਛੋਟੇ ਮਗਰ ਤਿਆਰ ਹੁੰਦੇ ਆ। ਰਾਜੂ ਇੱਥੇ ਕਾਲਾ ਆ ਵੀ ਖੜਾ। ਚਿੱਟਿਆਂ ਨਾਲੋਂ ਹੀ ਜ਼ਿਆਦਾ ਜੱਚਦੇ ਆ। ਆਵਾ ਐ ਇਹਦੀ ਕੀਮਤ ਹੈ, ਅਸਲੀ ਕੀਮਤ ਇਹਦੀ ਆ। ਸਾਰੇ ਕਾਲੇ, ਸਾਰੇ ਚਿੱਟੇ, ਅੱਖਾਂ ਵੀ ਕਾਲੀਆਂ। ਮਾਧਵ, ਗੱਭਰੂ, ਇਹਦਾ ਵੀ ਕੱਦ ਕਾਠ ਸੋਹਣਾ ਆ। ਆਹ ਨੁਕਰਾ ਗੱਭਰੂ, ਦਿਲਬਾਗ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ।
ਗੁਰੂ ਗੋਬਿੰਦ ਸਿੰਘ ਮਿਊਜ਼ੀਅਮ ਦੇਖਣ ਤੋਂ ਬਾਅਦ ਆਪਾਂ ਵਾਪਸ ਗਏ ਹਾਂ ਸੱਚਖੰਡ ਸਾਹਿਬ ਤੇ ਗੱਡੀ ਬੁੱਕ ਕਰਨੀ ਆ ਨਾਨਕ ਝੀਰਾ ਦੇ ਲਈ। ਹਾਂਜੀ, ਵਾਪਸ ਆ ਗਏ ਹਾਂ ਸੱਚਖੰਡ ਸਾਹਿਬ। ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਤੁਹਾਨੂੰ ਮਿਲ ਜਾਂਦੇ ਏਜੰਟ ਵਗੈਰਾ ਗੱਡੀਆਂ, ਜਿਨ੍ਹਾਂ ਨਾਲ ਬੁੱਕ ਕਰ ਸਕਦੇ ਹਾਂ। ਅਸੀਂ ਗੱਡੀ ਬੁੱਕ ਕਰ ਲਈ ਹੈ ਨਾਨਕ ਝੀਰਾ ਸਾਹਿਬ ਦੇ ਲਈ। ਬਾਕੀ ਮਿਲਦੇ ਹਾਂ ਤੁਹਾਨੂੰ ਅੱਗੇ ਦੀ ਵੀਡੀਓ 'ਚ ਨਾਨਕ ਝੀਰਾ ਸਾਹਿਬ ਦੇ ਸਫ਼ਰਾਂ 'ਤੇ।